ਕੱਲ੍ਹ ਗਿਆ ਵਾ ਕਿਸੇ ਦੋਸਤ ਨਾਲ, ਉਹਨਾਂ ਦਾ ਕਿਤੇ ਪ੍ਰੋਗਰਾਮ ਹੋਣਾ ਕੋਈ, ਉੱਥੋਂ ਜਦੋਂ ਸ਼ਾਮੀ ਵਾਪਸ ਆਇਆ ਵਾ, ਮੈਨੂੰ ਵੀ ਘਰੋਂ ਬੱਚਿਆਂ ਨੇ ਫੋਨ ਕੀਤਾ ਕਿ ਇੱਦਾਂ ਇੱਦਾਂ ਗੋਲੀ ਲੱਗ ਗਈ ਹੈ। ਮੈਂ ਤਾਂ ਉੱਥੋਂ ਆ ਰਿਹਾ, ਬਾਅਦ 'ਚ ਜਦੋਂ ਆ ਕੇ ਦੇਖਿਆ ਵੀ ਉਹ ਗੋਲੀਆਂ ਮਾਰ ਕੇ ਗੱਡੀ 'ਚ ਬਾਹਰ ਖੜੋ।
ਕੀ ਕਾਰਨ ਸਮਝ ਆਇਆ?
ਇਹ ਤਾਂ ਕਿਸੇ ਨੂੰ ਡਰ ਹੀ ਨਹੀਂ ਰਹਿ ਗਿਆ, ਕਿਸੇ ਦੀ ਜ਼ਿੰਦਗੀ ਦਾ ਖਿਲਵਾੜ ਕਰਨਾ, ਇਹ ਤਾਂ ਕਿਸੇ ਨੂੰ ਸ਼ੌਂਕ ਆ ਗਿਆ, ਇਹ ਤਾਂ ਕਿਸੇ ਨੂੰ ਡਰ ਹੀ ਨਹੀਂ ਰਹਿ ਗਿਆ।
ਕੱਲ੍ਹ ਇੱਕ ਪੋਸਟ ਵਾਇਰਲ ਹੁੰਦੀ ਆ ਗੈਂਗਸਟਰ ਹੈਰੀ ਚੱਠਾ ਦੀ, ਉਹਨੂੰ ਕਿੱਦਾਂ ਦੇਖਿਆ ਤੁਸੀਂ?
ਮੈਂ ਤਾਂ ਕਦੀ ਨਾਂ ਹੀ ਨਹੀਂ ਸੁਣਿਆ ਗੈਂਗਸਟਰ।
ਉਹ ਵੀ ਕੱਲ੍ਹ ਆਪਣੇ ਘਰ ਮੌਜੂਦ ਸੀ ਔਰ ਇਹਨਾਂ ਨੂੰ ਫੋਨ ਆਉਂਦਾ ਹੈ ਕਿ ਮੈਂ ਆ ਗਿਆ, ਚਾਹ ਬਣਾ। ਕੀ ਉਹ ਚਾਹ ਬਣੀ?
ਜਦੋਂ ਖੋਖਰ ਪੈਲਸ ਲਾਗੋਂ ਗੱਡੀ 'ਚ ਉਤਰਨ ਲੱਗੇ, ਮੈਨੂੰ ਫੋਨ ਕੀਤਾ ਕਿ ਮੈਂ ਆ ਗਿਆ, ਮੈਂ ਚਾਹ ਪੀਣੀ ਆ, ਤੁਸੀਂ ਚਾਹ ਬਣਾ ਕੇ ਰੱਖੋ, ਮੈਂ ਆਇਆ। ਮੈਂ 5 ਮਿੰਟ 2 ਮਿੰਟਾਂ ਬਾਅਦ ਫੋਨ ਮੇਰਾ ਕੱਟ ਕੇ ਮੈਨੂੰ ਫੋਨ ਨਹੀਂ ਆਇਆ। ਮੈਂ 5 ਮਿੰਟ ਬਾਅਦ ਉਹਨੂੰ ਇੰਨੇ ਫੋਨ ਲਾਏ, ਫੋਨ ਨਹੀਂ ਚੁੱਕਿਆ ਉਹਨਾਂ ਨੇ। ਫੋਨ ਚੁੱਕਦਿਆਂ ਚੁੱਕਦਿਆਂ ਸਾਰ ਉਹਦੇ ਪਤਾ ਨਹੀਂ ਫੋਨ ਚੁੱਕਿਆ ਗਿਆ ਨਹੀਂ, ਬਸ ਉਹਨੇ ਇਹੋ ਕਿਹਾ, ਮੇਰਾ ਨਾਂ ਲਿਆ ਉਹਨੇ ਚੰਨੀ, ਉਸ ਵੇਲੇ ਤਾੜ ਤਾੜ ਉਹਦੇ ਗੋਲੀਆਂ ਵੱਜ ਗਈਆਂ ਉਹਦੇ।
ਬੀਤੀ ਦੇਰ ਸ਼ਾਮ ਬਟਾਲਾ ਦਾ ਭੀੜ ਭਾੜ ਵਾਲਾ ਇਲਾਕਾ ਡੇਰਾ ਰੋਡ, ਜਿੱਥੇ ਗੋਲੀ ਚੱਲਦੀ ਹੈ। ਗੋਲੀ ਉਸ ਜਗ੍ਹਾ ਤੇ ਚੱਲਦੀ ਹੈ ਜਿੱਥੇ ਦਾਣਾ ਮੰਡੀ ਹੈ ਤੇ ਵੈਸੇ ਵੀ ਅੱਜ ਕੱਲ੍ਹ ਸੀਜ਼ਨ ਹੈ, ਬਹੁਤ ਭੀੜ ਭਾੜ ਵਾਲਾ ਉੱਥੇ ਮਾਹੌਲ ਰਹਿੰਦਾ ਹੈ। ਜਸਜੀਤ ਚੀਮਾ ਆਪਣੇ ਦੋਸਤ ਦੇ ਨਾਲ ਇੱਕ ਫੰਕਸ਼ਨ ਤੋਂ ਆਉਂਦਾ ਹੈ। ਜਿੱਦਾਂ ਹੀ ਉਹ ਆਪਣੇ ਘਰ ਜਾਣ ਲਈ ਵਾਹਨ ਤੋਂ ਉਤਰਦਾ ਹੈ, ਤਾਬੜਤੋੜ ਗੋਲੀਆਂ ਚੱਲੀਆਂ। ਗੋਲੀਆਂ ਚੱਲਦੇ ਸਾਰ ਹੀ ਮੌਕੇ ਤੇ ਹੀ ਜਸਜੀਤ ਦੀ ਜਾਨ ਚਲੀ ਗਈ। ਪਰਿਵਾਰ ਕੋਲ ਪਹੁੰਚੇ ਹਾਂ, ਗੱਲਬਾਤ ਕਰਾਂਗੇ ਔਰ ਇਸ ਤੋਂ ਬਾਅਦ ਇੱਕ ਪੋਸਟ ਵਾਇਰਲ ਹੋਈ ਗੈਂਗਸਟਰ ਹੈਰੀ ਚੱਠਾ ਦੀ। ਅਸੀਂ ਜਾਂ ਸਾਡਾ ਅਦਾਰਾ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ। ਜਸਜੀਤ ਦੇ ਪਰਿਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਹੈ, ਗੱਲ ਕਰ ਲੈਂਦੇ ਹਾਂ। ਕੀ ਨਾ ਭਾਜੀ?
ਜਗਜੀਤ ਸਿੰਘ।
ਜੀ, ਜਸਜੀਤ ਤੁਹਾਡੇ ਤੋਂ ਛੋਟਾ ਸੀ ਕਿ ਵੱਡਾ ਸੀ?
ਸਭ ਤੋਂ ਛੋਟਾ ਸੀ ਉਹ। ਜੀ।
ਕੀ ਕਰਦਾ ਕੀ ਸੀ?
ਉਹ ਪੇਂਟ ਦਾ ਕੰਮ ਕਰਦਾ ਸੀ।
ਕੀ ਹੋਇਆ ਕੱਲ੍ਹ ਦਾ ਪਤਾ ਲੱਗਾ ਕੁਝ ਵੀ? ਆਖਿਰ ਇਹ ਸਭ ਕੁਝ ਹੋਇਆ ਕਿੱਦਾਂ? ਕਿੰਨੇ ਵਜੇ ਦਾ ਸਮੇਂ ਸੀ? ਕੌਣ ਆਇਆ?
ਮੈਂ ਤੇ ਕੰਮ ਤੇ ਜਾਂਦਾ ਵਾਂ ਅੰਮ੍ਰਿਤਸਰ, ਤੇ ਉਹ ਤੇ ਕੱਲ੍ਹ ਗਿਆ ਵਾ ਕਿਸੇ ਦੋਸਤ ਨਾਲ, ਉਹਨਾਂ ਦਾ ਕਿਤੇ ਪ੍ਰੋਗਰਾਮ ਹੋਣਾ ਕੋਈ, ਉੱਥੋਂ ਜਦੋਂ ਸ਼ਾਮੀ ਵਾਪਸ ਆਇਆ ਵਾ, ਮੈਨੂੰ ਵੀ ਘਰੋਂ ਬੱਚਿਆਂ ਨੇ ਫੋਨ ਕੀਤਾ ਕਿ ਇੱਦਾਂ ਇੱਦਾਂ ਗੋਲੀ ਲੱਗ ਗਈ ਹੈ। ਮੈਂ ਤਾਂ ਉੱਥੋਂ ਆ ਰਿਹਾ, ਬਾਅਦ 'ਚ ਜਦੋਂ ਆ ਕੇ ਦੇਖਿਆ ਵੀ ਉਹ ਗੋਲੀਆਂ ਮਾਰ ਕੇ ਗੱਡੀ 'ਚ ਬਾਹਰ ਖੜੋ।
ਕੀ ਸਮਝਦੇ ਹੋ, ਕੀ ਕਾਰਨ ਹੋ ਸਕਦਾ ਵਾ ਇਸ ਤਰੀਕੇ ਨਾਲ ਜਦੋਂ ਕੋਈ ਆਪਣੇ ਦੋਸਤ ਨਾਲ ਆ ਰਿਹਾ ਵਾ, ਇੱਕਦਮ ਕੋਈ ਆਵੇ ਅਣਪਛਾਤੇ ਲੋਕ, ਉਸ ਤੋਂ ਬਾਅਦ ਗੋਲੀਆਂ ਵੱਜਣ, ਕੀ ਕਾਰਨ ਸਮਝ ਆਇਆ?
ਇਹ ਤਾਂ ਕਿਸੇ ਨੂੰ ਡਰ ਹੀ ਨਹੀਂ ਰਹਿ ਗਿਆ, ਕਿਸੇ ਦੀ ਜ਼ਿੰਦਗੀ ਦਾ ਖਿਲਵਾੜ ਕਰਨਾ, ਇਹ ਤਾਂ ਕਿਸੇ ਨੂੰ ਸ਼ੌਂਕ ਆ ਗਿਆ, ਇਹ ਤਾਂ ਕਿਸੇ ਨੂੰ ਡਰ ਹੀ ਨਹੀਂ ਰਹਿ ਗਿਆ।
ਤੇ ਵੈਸੇ ਜਸਜੀਤ ਦੀ ਕੋਈ ਹੈ ਸੀ ਕਿਸੇ ਨਾਲ ਲੱਗਦਾ?
ਕਿਸੇ ਨਾਲ ਨਹੀਂ ਲੜਦਾ, ਉਹਦੇ ਸਾਰਿਆਂ ਨਾਲ ਬਣਦੀ ਸੀ। ਉਹ ਤਾਂ ਕਿਸੇ ਨਾਲ ਲੜਦਾ ਹੀ ਨਹੀਂ, ਸਾਰਿਆਂ ਨਾਲ ਪ੍ਰੇਮ ਨਾਲ ਰਹਿੰਦਾ ਸੀ।
ਕੱਲ੍ਹ ਇੱਕ ਪੋਸਟ ਵਾਇਰਲ ਹੁੰਦੀ ਆ ਗੈਂਗਸਟਰ ਹੈਰੀ ਚੱਠਾ ਦੀ, ਉਹਨੂੰ ਕਿੱਦਾਂ ਦੇਖਿਆ ਤੁਸੀਂ?
ਮੈਂ ਤਾਂ ਕਦੀ ਨਾਂ ਹੀ ਨਹੀਂ ਸੁਣਿਆ ਗੈਂਗਸਟਰ।
ਇਸ ਬਾਰੇ ਸਾਨੂੰ ਕੋਈ ਨੌਲੇਜ ਹੀ ਨਹੀਂ ਹੈਗੀ, ਨਾ ਇਸ ਪਾਸੇ ਜਾਂਦੇ ਆਪਾਂ।
ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਅਜੇ ਵੇਖੋ ਕਾਰਵਾਈ ਆਪਣੀ ਕਰ ਰਹੀ ਹੈ।
ਕੋਈ ਗੱਲ ਹੋਈ ਵੀ ਕੀ ਪਰਚਾ ਦਰਜ ਕੀਤਾ ਕਿ ਨਹੀਂ?
ਨਹੀਂ, ਅਜੇ ਤਾਂ ਕੋਈ ਗੱਲ ਨਹੀਂ।
ਸਾਡੇ ਨਾਲ ਜਸਜੀਤ ਦੀ ਧਰਮ ਪਤਨੀ ਨੇ, ਉਹ ਵੀ ਕੱਲ ਆਪਣੇ ਘਰ ਮੌਜੂਦ ਸੀ ਔਰ ਇਹਨਾਂ ਨੂੰ ਫੋਨ ਆਉਂਦਾ ਹੈ ਕਿ ਮੈਂ ਆ ਗਿਆ, ਚਾਹ ਬਣਾ। ਕੀ ਉਹ ਚਾਹ ਬਣੀ, ਕੀ ਮਾਹੌਲ ਬਣਿਆ, ਗੱਲ ਕਰ ਰਹੇ ਨੇ ਉਹਨਾਂ ਦੀ ਪਤਨੀ ਨਾਲ। ਜੀ, ਜਦੋਂ ਤੁਹਾਨੂੰ ਫੋਨ ਆਇਆ ਕਿ ਮੈਂ ਆ ਗਿਆ, ਉਦੋਂ ਕਿੱਥੇ ਸਾਨੂੰ ਤੇ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਸਰ, ਜਦੋਂ ਖੋਖਰ ਪੈਲਸ ਲਾਗੋਂ ਗੱਡੀ 'ਚ ਉਤਰਨ ਲੱਗੇ, ਮੈਨੂੰ ਫੋਨ ਕੀਤਾ ਕਿ ਮੈਂ ਆ ਗਿਆ, ਮੈਂ ਚਾਹ ਪੀਣੀ ਆ, ਤੁਸੀਂ ਚਾਹ ਬਣਾ ਕੇ ਰੱਖੋ, ਮੈਂ ਆਇਆ। ਮੈਂ 5 ਮਿੰਟ 2 ਮਿੰਟਾਂ ਬਾਅਦ ਫੋਨ ਮੇਰਾ ਕੱਟ ਕੇ ਮੈਨੂੰ ਫੋਨ ਨਹੀਂ ਆਇਆ। ਮੈਂ 5 ਮਿੰਟ ਬਾਅਦ ਉਹਨੂੰ ਇੰਨੇ ਫੋਨ ਲਾਏ, ਫੋਨ ਨਹੀਂ ਚੁੱਕਿਆ ਉਹਨਾਂ ਨੇ। ਫੋਨ ਚੁੱਕਦਿਆਂ ਚੁੱਕਦਿਆਂ ਸਰ ਉਹਦੇ ਪਤਾ ਨਹੀਂ ਫੋਨ ਚੁੱਕਿਆ ਗਿਆ ਨਹੀਂ, ਬਸ ਉਹਨੇ ਇਹੋ ਕਿਹਾ, ਮੇਰਾ ਨਾਂ ਲਿਆ ਉਹਨੇ ਚੰਨੀ, ਉਸ ਵੇਲੇ ਤਾੜ ਤਾੜ ਉਹਦੇ ਗੋਲੀਆਂ ਵੱਜ ਗਈਆਂ ਉਹਦੇ। ਬਸ ਮੇਰੇ ਨਾਲ ਮੁੜ ਕੇ ਦੂਜੀ ਗੱਲ ਨਹੀਂ ਹੋਈ।
ਤੁਹਾਨੂੰ ਆਵਾਜ਼ ਆਈ ਉਦੋਂ ਗੋਲੀਆਂ ਚੱਲਣ ਦੀ?
ਇੱਥੇ ਸਰ ਪਟਾਕੇ ਚਲਾਉਂਦੇ ਪਏ ਸੀ ਨਿਆਣੇ। ਸਾਡੀ ਸੋਚ ਸੀ ਕਿ ਪਟਾਕੇ ਹੀ ਚਲਾਉਂਦੇ ਪਏ ਆ, ਹੋ ਸਕਦਾ ਨਿਆਣੇ ਦੇ ਚਲਾਉਣ, ਕੋਈ ਗੱਲ ਨਹੀਂ। ਸਾਨੂੰ ਬਾਅਦ ਚ ਪਤਾ ਲੱਗਾ ਕਿ ਇਹ ਪਟਾਕਿਆਂ ਦੀ ਆਵਾਜ਼ ਨਹੀਂ ਸੀ, ਇਹ ਤੇ ਗੋਲੀਆਂ ਦੀ ਤੜ ਤੜ ਆਵਾਜ਼ ਸੀ ਇਹਦੇ।
ਪਹਿਲਾਂ ਵੀ ਕਦੀ ਕੋਈ ਇਸ ਤਰ੍ਹਾਂ ਧਮਕੀ ਆਈ ਹੋਵੇ, ਕਿਸੇ ਨੇ ਕੋਈ ਥ੍ਰੈਟ ਕੀਤਾ ਹੋਵੇ?
ਨਹੀਂ ਸਰ।
ਪਹਿਲਾਂ ਕਦੀ ਇਹੋ ਜਿਹਾ?
ਨਹੀਂ।
ਕੀ ਲੱਗਦਾ ਕੌਣ ਲੋਕ ਹੋ ਸਕਦੇ ਆ ਜੇ, ਕਿਉਂਕਿ ਜਸਜੀਤ ਜਿਸ ਤਰ੍ਹਾਂ ਬਾਹਰ ਗਏ ਦੇ ਸੀ, ਕਿਸੇ ਦੇ ਨਾਲ ਗਏ ਦੇ ਸੀ, ਤੁਹਾਨੂੰ ਕਿਸੇ ਤੇ ਸ਼ੱਕ?
ਸਰ, 3 ਵਜੇ ਗਿਆ, 3:35 ਤੇ ਘਰੋਂ ਪੈਰ ਚੋਲਿਆ ਇਹਨੇ ਕਿ ਮੈਂ ਜਾਣਾ ਹੀ ਜਾਣਾ। ਮੈਂ ਕਿਹਾ ਤੁਸੀਂ ਨਹੀਂ ਜਾਣਾ ਅੱਜ। ਪਹਿਲਾਂ 9 ਵਜੇ ਦੀ ਤਿਆਰੀ ਸੀ, ਕੋਈ ਮੁੰਡੇ ਫੋਨ ਕਰਦੇ ਸੀ ਇਹਨੂੰ ਕਿ ਅੱਜ ਤੂੰ ਇੱਥੇ ਆਉਣਾ ਵਾ, ਫਲਾਣਾ ਮੁੰਡਾ ਨਹੀਂ ਆਇਆ, ਢੀਂਗੜਾ ਨਹੀਂ ਆਇਆ। ਸਾਨੂੰ ਸ਼ੱਕ ਮੈਨੂੰ ਕੋਈ ਨਹੀਂ ਹੈ। ਤਾਰਾਗੜ੍ਹ ਕੋਈ ਫੰਕਸ਼ਨ ਸੀ, ਸੁੱਖਾ ਮੱਲੀ ਆ, ਉਹਦੇ ਘਰ ਗਿਆ ਸੀ। ਮੈਨੂੰ ਉੱਥੋਂ ਹੀ ਪਤਾ ਲੱਗਣਾ ਚਾਹੀਦਾ ਏ, ਮੈਨੂੰ ਇਨਸਾਫ ਚਾਹੀਦਾ ਕਿ ਉੱਥੇ ਗਿਆ ਸੀ ਕੌਣ ਹੀ, ਉੱਥੇ ਕਿਹੜੇ ਕਿਹੜੇ ਉਹਦੇ ਨਾਲ ਮੁੰਡੇ ਸੀ, ਕਿਹੜੀ ਉਹ ਮਹਿਫਲ ਵਿੱਚ ਬੈਠਾ ਸੀ, ਕੌਣ ਉਹਦੇ ਗੱਡੀਆਂ ਮਗਰ ਲੱਗੀਆਂ ਸੀ ਉਹਦੇ, ਕਿੱਦਾਂ ਆਇਆ ਸੀ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਆ ਬਿਲਕੁਲ, ਜੇ ਪੁੱਛ ਲੈਂਦੇ ਹਾਂ ਕਿ ਕੀ ਹੁਣ ਜੇ ਸੰਸਕਾਰ ਦੀ ਗੱਲ ਕੀਤੀ ਜਾਵੇ ਜਾਂ ਪੋਸਟਮਾਰਟਮ ਦੀ ਗੱਲ ਕੀਤੀ ਜਾਵੇ ਤਾਂ ਮ੍ਰਿਤਕ ਦੇਹ ਤੇ ਉਹਨਾਂ ਦੀ ਸਰਕਾਰੀ ਹਸਪਤਾਲ ਪਈ ਹੈ, ਕਦੋਂ ਪੋਸਟਮਾਰਟਮ ਹੋ ਰਿਹਾ, ਕਦੋਂ ਜਿਹੜਾ ਅੰਤਿਮ ਸੰਸਕਾਰ ਹੋ ਰਿਹਾ?
ਸਰ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ। ਦੋ ਬੱਚੇ ਉਹਦੇ, ਦੋ ਬੇਟੀਆਂ ਉਹਦੀਆਂ, ਇੱਕ ਬੇਟਾ ਹੈ, ਮੈਨੂੰ ਇਨਸਾਫ ਚਾਹੀਦਾ। ਇੱਦਾਂ ਦੇ ਮਾਵਾਂ ਦੇ ਪੁੱਤ ਬੜੇ ਮਰਦੇ ਪਏ ਆ, ਬੜੇ ਮਰਦੇ ਪਏ, ਪਰ ਇਨਸਾਫ ਨਹੀਂ ਮਿਲਦਾ। ਇੱਥੋਂ ਦੀ ਪੁਲਿਸ ਕੁਛ ਨਹੀਂ ਕਰਦੀ, ਕੋਈ ਕਾਰਵਾਈ ਨਹੀਂ। ਉਹਦੇ ਸਾਹ ਚੱਲਦੇ ਸੀ ਉਦੋਂ, ਉਦੋਂ ਕੋਈ ਐਂਬੂਲੈਂਸ ਨਹੀਂ ਆਈ, ਕੋਈ ਪੁਲਿਸ ਨਹੀਂ ਆਈ। ਸਾਨੂੰ ਇਨਸਾਫ ਚਾਹੀਦਾ ਬਸ, ਮੈਨੂੰ ਇਨਸਾਫ ਚਾਹੀਦਾ।
ਬਿਲਕੁਲ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਇਨਸਾਫ ਮਿਲੇ। ਮ੍ਰਿਤਕ ਦੇ ਜਸਜੀਤ ਦੀ।
ਸਰਕਾਰੀ ਹਸਪਤਾਲ ਬਟਾਲਾ ਵਿਖੇ ਪਈ ਹੈ। ਪਰਿਵਾਰ ਇੱਥੇ ਇਨਸਾਫ ਦਾ ਇੰਤਜ਼ਾਰ ਕਰ ਰਿਹਾ ਹੈ। ਪਰਿਵਾਰ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿਸੇ ਨਾਲ ਜਸਜੀਤ ਦੀ ਕੋਈ ਲਾਗ ਡਾਟ ਨਹੀਂ ਸੀ, ਕੋਈ ਦੁਸ਼ਮਣੀ ਨਹੀਂ ਸੀ, ਪਰ ਇਹ ਲੋਕ ਆਏ ਕਿੱਥੋਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ? ਕੌਣ ਸੀ ਇਹ ਲੋਕ ਜਿਹੜੇ ਚਿੱਟੇ ਦਿਨ ਗੋਲੀਆਂ ਚਲਾ ਕੇ ਫਰਾਰ ਹੋ ਗਏ? ਹਾਲੇ ਤੱਕ ਕਹਿੰਦੇ ਪੁਲਿਸ ਦੇ ਹੱਥ ਕੋਈ ਕਾਮਯਾਬੀ ਨਹੀਂ ਲੱਗੀ। ਉਦੋਂ ਤੱਕ ਫਿਲਹਾਲ ਅਜੇ ਪੋਸਟਮਾਰਟਮ ਨਹੀਂ ਕਰਵਾਇਆ ਜਾਏਗਾ, ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਏਗਾ ਜਦ ਤੱਕ ਇਨਸਾਫ ਨਹੀਂ ਮਿਲ ਜਾਂਦਾ। ਕੈਮਰਾਮੈਨ ਮਣੀ ਦੇ ਨਾਲ ਤੇ ਲੂਥਰਾ, Spokesman ਟੀਵੀ, ਬਟਾਲਾ।